Rotary club Patran royal ने शिक्षक दिवस मनाया। पातड़ां क्षेत्र की समाज सेवी संस्था रोटरी क्लब पातड़ां रॉयल ने आज गुरुकुल global career senior secondary school Hamjhiri में शिक्षक दिवस मनाया। स्कूल के विद्यार्थियों ने सांस्कृतिक कार्यक्रम भी पेश किया गया। रोटरी क्लब रॉयल के अध्यक्ष कपिल कौशल मलिक ने कहा कि शिक्षक दिवस पर आज सरकारी एवं निजी स्कूलों में विभिन्न विषयों में अपनी सेवाएं दे रहे 20 शिक्षकों को सम्मानित किया। इस मौके पर शिक्षकों ने क्लब की ओर से दिए सम्मान के लिए धन्यवाद करते अध्यापक के प्रति अपनी जिम्मेदारी को निभाने और बच्चों के भविष्य को लेकर अपने विचार भी प्रकट किए। पातड़ां से सतपाल गर्ग।
ਇੱਕ ਬੱਚੇ ਨੇ ਜਿਹੜਾ ਗੁੱਡ ਮਾਰਨਿੰਗ, ਟੀਚਰਸ ਡੇ ਦੀਆਂ ਮੁਬਾਰਕਾਂ ਦਿੱਤੀਆਂ। ਜਿਹੜੇ ਸਾਡੇ ਪ੍ਰਿੰਸੀਪਲ ਮੈਮ ਨੇ, ਸਾਡੇ ਚੇਅਰਮੈਨ ਰਕੇਸ਼ ਜੀ ਤੇ ਸ਼ਾਮ ਸੁੰਦਰ ਜੀ, ਸਾਰੇ ਉੱਥੇ ਉਪਸਥਿਤ ਰਹੇ। ਇਹੀ ਚੀਜ਼ ਹੁੰਦੀ ਹੈ ਜਿਹੜੀ ਆਪਣੇ ਇੱਕ ਸਕੂਲ ਨੂੰ, ਆਪਣੇ ਇੱਕ ਸਮਾਜ ਨੂੰ ਉਚਾਈਆਂ ਤੇ ਲੈ ਕੇ ਜਾਂਦੀ ਹੈ ਕਿ ਜਦੋਂ ਕੋਈ ਸਾਡੇ ਘਰ ਵਿੱਚ ਆਉਂਦਾ ਹੈ ਤਾਂ ਉਹਨਾਂ ਦਾ ਅਸੀਂ ਸਨਮਾਨ ਕਿਵੇਂ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਸਾਨੂੰ ਇਸ ਤਰ੍ਹਾਂ ਮੌਕਾ ਦੇ ਕੇ ਜਿਹੜਾ ਸਾਨੂੰ
Sharma.
और बाद
We celebrate this day in honor of such an esteemed individual, and we are grateful for the opportunity to pay tribute to him and all of our teachers. Respected Chairman of Gurukul Global Carenza Rakesh Singla ji, Chief Guest Pankaj Bansal ji, and President of Rotary Club Royal Patran Kapil Kaushal Malik ji, and all the members of Rotary Club. Good morning everyone, and a warm welcome to all teachers of this occasion of Teachers' Day. Today, we gather to honor and acknowledge our teachers' hard work and dedication, who have played a vital role in our life in shaping our minds and futures. My heartfelt thanks go out to every teacher who has taught us subjects and valuable life lessons. Your guidance and support has helped us become better individuals. We understand that being a teacher is not an easy task, and we appreciate our hard work and efforts you put it ensure we have the best education possible. I would like to end my speech with the words and appreciation to all our teachers for everything you do. Happy Teachers' Day to all of you, and here's to many more years of hard work and dedication.
Wow, that was an amazing performance.
ਮੇਰਾ ਨਾਮ ਸ਼੍ਰੀਮਤੀ ਰੁਪਿੰਦਰ ਕੌਰ, GHS ਹਮਚੜੀ।
ਅੱਜ ਅਵਾਰਡ ਮਿਲਿਆ ਟੀਚਰ ਡੇ ਦਾ, ਕਿਵੇਂ ਲੱਗਦਾ ਹੈ?
ਹਾਂਜੀ, ਬਹੁਤ ਵਧੀਆ ਲੱਗਿਆ। ਅੱਜ ਦੇ ਦਿਨ ਸਾਨੂੰ ਇਹ ਮਾਣ ਬਖਸ਼ਿਆ।
ਰੋਟਰੀ ਕਲੱਬ ਵੱਲੋਂ ਸਾਨੂੰ ਇਹ ਮਾਣ ਬਖਸ਼ਿਆ ਗਿਆ ਅੱਜ ਦੇ ਦਿਨ, ਬਹੁਤ ਵਧੀਆ ਮਹਿਸੂਸ ਹੋ ਰਿਹਾ। ਇਹਦੇ ਵਿੱਚ ਜਿਸ ਤਰ੍ਹਾਂ ਮੈਂ ਬੋਰਡ ਦੀਆਂ ਕਲਾਸਿਸ 8th ਤੇ 10th ਨੂੰ ਪੜ੍ਹਾਉਂਦੀ ਹਾਂ, ਤਾਂ ਮੈਂ ਆਪਣਾ ਓਵਰ ਟਾਈਮ ਵੀ ਦਿੰਦੀ ਹਾਂ ਤਾਂ ਜੋ ਬੱਚਿਆਂ ਦਾ ਰਿਜ਼ਲਟ ਹੈ ਜਿਹੜਾ ਉਹ 100% ਮੈਂ ਲਿਆ ਸਕਾਂ, ਤੇ ਅੱਜ ਤੱਕ 100% ਆ ਵੀ ਰਿਹਾ। ਹੋਰ ਟੀਚਰਾਂ ਨੂੰ ਵੀ ਇਹੀ ਹੈ ਵੀ ਜੋ ਸਾਨੂੰ ਪਰਮਾਤਮਾ ਨੇ ਇਹ ਕਿੱਤਾ ਬਖਸ਼ਿਆ ਹੈ ਅਧਿਆਪਕ ਦਾ, ਸਾਨੂੰ ਇਸ ਕਿੱਤੇ ਪ੍ਰਤੀ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ, ਤਾਂ ਜੋ ਅਸੀਂ ਬੱਚਿਆਂ ਨੂੰ ਅੱਗੇ ਇਹ ਜਿਹੜਾ ਬੈਸਟ ਫਿਊਚਰ ਹੈ ਇਹਨਾਂ ਦਾ ਪ੍ਰੋਵਾਈਡ ਕਰ ਸਕੀਏ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਗੌਰਮੈਂਟ ਮਿਡਲ ਸਕੂਲ ਦੇਵਗੜ੍ਹ ਜੀ।
ਕਿਹੜਾ ਸਕੂਲ ਆਪਣਾ? ਤੇ ਤੁਹਾਨੂੰ ਅਵਾਰਡ ਮਿਲਿਆ ਟੀਚਰ ਡੇ ਤੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ ਅਵਾਰਡ ਮਿਲਿਆ?
ਹਾਂਜੀ, ਬਹੁਤ ਵਧੀਆ ਉਪਰਾਲਾ ਗਾ ਗਲੋਬਲ ਸਕੂਲ ਤੇ ਰੋਟਰੀ ਕਲੱਬ ਦਾ, ਕਿਉਂਕਿ ਅਧਿਆਪਕ ਦਿਵਸ ਤੇ ਜੋ ਅਧਿਆਪਕਾਂ ਦਾ ਸਨਮਾਨ ਕੀਤਾ ਜਾਂਦਾ, ਇਹਦੇ ਵਿੱਚ ਦੋ ਪਹਿਲੂ ਨੇ। ਇੱਕ ਤਾਂ ਅਧਿਆਪਕਾਂ ਦਾ ਸਨਮਾਨ ਜਿਹੜਾ ਹੈਗਾ ਉਹਦੇ ਬਣਦੇ ਕਰਮ ਬਦਲੇ, ਪਲੱਸ ਜਿਹੜਾ ਇਹ ਸਨਮਾਨ ਆ ਅਧਿਆਪਕ ਨੂੰ ਉਹਦੀ ਜ਼ਿੰਮੇਵਾਰੀ ਦਾ ਵੀ ਅਹਿਸਾਸ ਕਰਾਉਂਦਾ ਗਾ, ਕਿਉਂਕਿ ਜਦੋਂ ਸਨਮਾਨ ਆਪਾਂ ਨੇਸ਼ਨ ਬਿਲਡਰ ਕਹਾਉਂਦੇ ਆ ਤਾਂ ਨੇਸ਼ਨ ਬਿਲਡਰ ਦੇ ਵਿੱਚ ਜ਼ਿੰਮੇਵਾਰੀ ਬਹੁਤ ਵੱਡੀ ਆਉਂਦੀ ਹੈ। ਸਮਾਜ ਨੂੰ ਸਹੀ ਦਿਸ਼ਾ ਦੇਣੀ, ਬੱਚਿਆਂ ਨੂੰ ਇੱਕ ਵਧੀਆ ਕੌਮ ਦਾ ਸੇਧ ਦੇਣ ਵਾਸਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਅਧਿਆਪਕ ਦੀ ਤੈਅ ਹੋ ਜਾਂਦੀ ਇਹਦੇ ਨਾਲ ਹੀ।
ਇੱਕ ਅਧਿਆਪਕ ਦੇ ਮਾਡਲ ਰੋਲ ਹੈਗਾ ਜਿਹੜਾ।
ਬਿਲਕੁਲ, ਬੱਚੇ ਨੂੰ ਮਤਲਬ ਆਪਾਂ ਜਦੋਂ ਹੱਥ 'ਚ ਕਲਮ ਫੜਾਉਂਦੇ ਆ, ਉਸ ਤੋਂ ਲੈ ਕੇ ਬੱਚੇ ਦੇ ਵਿੱਚ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਬੱਚੇ ਨੂੰ ਪੜ੍ਹਾਉਣਾ, ਜਿਹੜੀਆਂ ਉਹਦੀਆਂ ਅਕੈਡਮਿਕ ਚੀਜ਼ਾਂ ਨੇ, ਉਹ ਤਾਂ ਇੱਕ ਅਲੱਗ ਚੀਜ਼ ਹੋ ਗਈ। ਮੈਂ ਜਿਹੜੀ ਮੰਨਦਾ ਜਿਹੜੀ ਸਭ ਤੋਂ ਵੱਡੀ ਚੀਜ਼ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਸਮਾਜਿਕ ਕਦਰਾਂ ਕੀਮਤਾਂ ਜਿਹੜੀਆਂ ਆਪਾਂ ਬੱਚੇ ਦੇ ਵਿੱਚ ਇਨਫਿਊਜ਼ ਕਰਨੀਆਂ, ਉਹ ਸਭ ਤੋਂ ਵੱਡਾ ਜਿਹੜਾ ਅਧਿਆਪਕ ਦਾ ਜਿਹੜਾ ਫਰਜ਼ ਬਣਦਾ ਤੇ ਉਹ ਨਿਭਾਉਣਾ ਵੀ ਚਾਹੀਦਾ।
Performance.
ਕਿਉਂਕਿ ਜਿਵੇਂ ਛੋਟੀ ਜਿਹੀ ਗੱਲ ਮੰਨ ਕੇ ਚੱਲੋ, ਸਮਾਜ ਦੀਆਂ ਜਿੰਨੀਆਂ ਵੀ ਫੇਲੀਅਰਸ ਆ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਆਪਣੇ ਟੀਚਿੰਗ ਲਰਨਿੰਗ ਪ੍ਰੋਸੈਸ ਦੇ ਹੀ ਇੱਕ ਉਹਦੀਆਂ ਕਮੀਆਂ ਨੇ। ਜਿਵੇਂ ਜੇ ਮੰਨ ਲਓ ਕਲਕੱਤੇ ਵਰਗੀ ਜੇ ਕੋਈ ਘਟਨਾ ਹੁੰਦੀ ਆ ਤਾਂ ਕਮੀ ਸਾਡੀ ਟੀਚਿੰਗ 'ਚ ਹੀ ਹੈ ਕਿਤੇ।
ਵੀ ਇਸ ਤਰ੍ਹਾਂ ਬੁਰੇ ਕੰਮ ਨਾ ਕੀਤੇ ਜਾਣ।
ਮੈਂ ਰਿਕੁਐਸਟ ਕਰਦਾ ਪੰਕਜ ਬਾਂਸਲ ਜੀ ਨੂੰ।
ਹਾਂ, ਦੇਖੋ, ਸਮਾਜ ਦੇ ਵਿੱਚ ਜੇ ਮੰਨ ਕੇ ਚੱਲੀਏ ਵੀ ਜਿਵੇਂ ਆਪਾਂ ਆਮ ਹੀ ਗੱਲਾਂ ਕਰਦੇ ਵੀ ਨਿਘਾਰ ਤਾਂ ਸਮੇਂ-ਸਮੇਂ ਤੇ ਆਉਂਦਾ ਗਾ, ਪਰ ਫਿਰ ਵੀ ਜਿਵੇਂ ਸਟੇਜ ਤੇ ਇੱਕ ਬਾਈ ਨੇ ਗੱਲ ਕੀਤੀ ਸੀ ਵੀ ਡਾਇਮੰਡ ਨੂੰ ਪਾਲਿਸ਼ ਕਰਨਾ ਈਜ਼ੀ ਆ, ਬਟ ਗੱਲ ਤਾਂ ਉਦੋਂ ਬਣਦੀ ਨਾ ਜੇ ਆਪਾਂ ਮਤਲਬ ਜਿੱਦਾਂ ਦਾ ਵੀ ਸਟੱਫ ਹੈਗਾ, ਜਿੱਦਾਂ ਦੇ ਵੀ ਚੈਲੰਜਸ ਹੈਗੇ ਆ, ਤਾਂ ਆਪਾਂ ਉਸ ਚੈਲੰਜ ਨੂੰ ਐਕਸੈਪਟ ਕਰਦੇ ਹੋਏ ਵੀ ਉਹਨਾਂ ਬੁਰਾਈਆਂ ਨੂੰ ਦੂਰ ਕਰੀਏ। ਤਾਂ ਜੇ ਦੇਖਿਆ ਜਾਈਏ ਤਾਂ ਇੰਨਾ ਨਿਘਾਰ ਨੈਗੇਟਿਵ ਹੋ ਕੇ ਨਾ ਦੇਖੀਏ ਤਾਂ ਮਤਲਬ ਬਹੁਤ ਪੋਜ਼ਿਟਿਵ ਹੀ ਹੈਗਾ। ਅਜੇ ਵੀ ਅਧਿਆਪਕ ਦਾ ਸਨਮਾਨ ਅੱਜ ਵੀ ਹੈਗਾ ਗਾ। ਬੜੇ ਵਧੀਆ ਨਜ਼ਰੀਏ ਨਾਲ ਅਧਿਆਪਕ ਨੂੰ ਦੇਖਿਆ ਜਾਂਦਾ।
ਮੈਂ ਨਾਨਕਸਰ ਅਕੈਡਮੀ ਤੋਂ ਰਜਨੀ ਗਰਗ, ਇਕਨੋਮਿਕਸ ਦੀ ਟੀਚਰ ਹਾਂ। ਮੈਨੂੰ ਅੱਜ ਗੁਰੂਕੁਲ ਗਲੋਬਲ ਕਰੈਂਜ਼ਾ ਸਕੂਲ 'ਚ ਰੋਟਰੀ ਕਲੱਬ ਦੁਆਰਾ ਸਨਮਾਨਿਤ ਕੀਤਾ ਗਿਆ as a best teacher, best teacher award ਮਿਲਿਆ। ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ ਵੀ ਇੰਨੇ ਟਾਈਮ ਤੋਂ ਮੈਂ ਜਿਹੜਾ ਹਾਰਡ ਵਰਕ ਕਰ ਰਹੀ ਸੀ, ਉਹਦਾ ਮਤਲਬ ਅੱਜ ਸਨਮਾਨ ਕੀਤਾ ਗਿਆ। ਤੇ ਮੈਨੂੰ ਲੱਗਦਾ ਹੈ ਕਿ ਜੋ ਵੀ ਬੰਦਾ ਹਾਰਡ ਵਰਕ ਕਰਦਾ, ਉਹਨੂੰ ਕਦੀ ਨਾ ਕਦੀ ਉਹਦਾ ਜੋ ਰਿਟਰਨ ਹੈ ਉਹ ਮਿਲਦਾ ਹੀ ਮਿਲਦਾ ਹੈ। ਮੈਸੇਜ ਇਹੀ ਹੈ ਕਿ ਮਤਲਬ ਬਿਨਾਂ ਕਿਸੇ ਸੈਲਫਿਸ਼ਨੈਸ ਤੋਂ ਮਤਲਬ ਉਹ ਕੰਮ ਕਰਨ, ਠੀਕ ਹੈ, ਸਵਾਰਥ ਤੋਂ ਬਿਨਾਂ ਕੰਮ ਕਰਨ।
ਇਹੀ ਮੇਰਾ ਮੈਸੇਜ ਹੈ। ਹਾਂਜੀ, ਜੋ ਵੀ ਮੈਂ ਅੱਜ ਤੱਕ ਪੜ੍ਹਾਇਆ ਬੱਚਿਆਂ ਨੂੰ, ਮੇਰਾ ਸਭ ਤੋਂ ਪਹਿਲਾ ਮੋਟਿਵ ਇਹੀ ਸੀ ਕਿ ਜਿਹੜਾ ਬੱਚਾ ਸਭ ਤੋਂ ਜ਼ਿਆਦਾ ਡਾਊਨ ਹੁੰਦਾ ਹੈ, ਉਹਨੂੰ ਅਪ ਕਰਨਾ। ਜੇ ਉਹ ਅਪ ਹੁੰਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਮੈਂ ਬੈਸਟ ਟੀਚਰ ਹਾਂ। ਤਾਂ ਮਤਲਬ ਮੈਕਸੀਮਮ ਮੈਂ ਬੱਚਿਆਂ ਤੇ ਇਹੀ ਫੋਕਸ ਕੀਤਾ ਕਿ ਜਿਹੜੇ ਬੱਚੇ ਬਹੁਤ ਸਲੋ ਹੁੰਦੇ ਸੀ ਵੀ ਉਹਨਾਂ ਨੂੰ ਅਪ ਕੀਤਾ ਗਿਆ ਤੇ ਉਹ ਬੱਚੇ ਅੱਜ ਤੱਕ ਮੇਰੇ ਨਾਲ ਜੁੜੇ ਹੋਏ ਨੇ। ਬਹੁਤ ਜ਼ਿਆਦਾ ਮਤਲਬ ਉਹਨਾਂ ਦਾ ਪਿਆਰ ਸਨਮਾਨ ਹੁਣ ਤੱਕ ਮਿਲਦਾ ਆ ਰਿਹਾ ਮੈਨੂੰ, ਸਿਰਫ ਇਸੀ ਚੀਜ਼ ਕਰਕੇ।
ਪਲੀਜ਼, ਕੁਨਾਲ ਗੋਇਲ ਜੀ, ਪ੍ਰੈਜ਼ੀਡੈਂਟ ਅਰੁਣ ਸਿੰਗਲਾ ਜੀ।
I, Harpreet Nagpal, Principal of Gurukul Global Carenza, doing a warm welcome to all the dignitaries who are present here for the celebration of the Teachers' Day. Really thankful to the Rotary Club members, our school chairman Shri Rakesh Singla ji, Vice Chairman Sir Shri Sham Sundar ji, who has organized this program in the school campus for the celebration of the Teachers' Day. The teachers who are the real role model for the future building of the students. No doubt, this day is the remarkable day for the tribute to our President Shri Sarvepalli Radhakrishnan ji, who has dedicated this day for the celebration of the Teachers' Day. Teachers ਦਾ ਅੱਜ ਦੇ ਟਾਈਮ ਦੇ ਵਿਚਕਾਰ ਬਹੁਤ ਇੰਪੋਰਟੈਂਟ ਰੋਲ ਹੈ, ਜੋ ਕਿ ਟੀਚਰ ਬੱਚਿਆਂ ਨੂੰ ਇੱਕ ਨੀਂਹ ਬੁਨਿਆਦ ਬਣਾ ਰਿਹਾ ਹੈ। ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਨਾਲ ਨਾਲ ਉਹਨਾਂ 'ਚ ਨੈਤਿਕਤਾ, ਅੱਛੇ ਸੰਸਕਾਰ, ਵੈਲਿਊਜ਼ ਨੂੰ ਇਨਕਲਕੇਟ ਕਰਨ ਦੇ ਲਈ ਸਕੂਲ ਦੇ ਇੱਕ ਅਧਿਆਪਕ ਦਾ ਬਹੁਤ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਮੈਂ ਸਾਰੇ ਗੁਰੂਕੁਲ ਪਰਿਵਾਰ ਵੱਲੋਂ ਸਭ ਨੂੰ, ਸਭ ਅਧਿਆਪਕਾਂ ਨੂੰ ਇਸ ਅਧਿਆਪਕ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦੀ ਹਾਂ। ਧੰਨਵਾਦ।
ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਵੱਲੋਂ ਗੁਰੂਕੁਲ ਗਲੋਬਲ ਕਰਿੰਜਾ ਦੇ ਵਿੱਚ ਟੀਚਰ ਡੇ ਸੈਲੀਬ੍ਰੇਟ ਕਰ ਰਹੇ ਹਾਂ। ਇਹ ਅਸੀਂ ਹਰ ਤਰ੍ਹਾਂ ਦੀ ਸਾਲ ਜਿਵੇਂ 5 ਸਤੰਬਰ ਨੂੰ ਟੀਚਰ ਡੇ ਸੈਲੀਬ੍ਰੇਟ ਕਰਦੇ ਹਾਂ। ਅਸੀਂ ਇਹ ਅੱਜ ਕਰੀਬ 20 ਪਲੱਸ 25 ਦੇ ਨੀਅਰ ਅਬਾਊਟ ਅਸੀਂ ਜੋ ਟੀਚਰਜ਼ ਨੂੰ ਸਨਮਾਨ ਕੀਤਾ ਹੈ। ਜੋ ਵੀ ਸਾਡੇ ਕਲੱਬ ਦੀ ਜਿਵੇਂ ਰੂਲ ਰੈਗੂਲੇਸ਼ਨਸ ਨੇ, ਅਸੀਂ ਹਰ ਇੱਕ ਜੋ ਵੀ ਸਾਡੇ ਸਰਾਊਂਡਿੰਗ ਏਰੀਏ 'ਚ ਜਿੰਨੇ ਵੀ CBSE ਕੋਈ ਆਪਣਾ ਗਵਰਨਮੈਂਟ ਸਕੂਲਸ ਨੇ, ਅਸੀਂ ਉਹਨਾਂ ਦੇ ਪ੍ਰਿੰਸੀਪਲ ਨੂੰ ਕਾਲ ਕਰਦੇ ਹਾਂ ਵੀ ਆਪਦਾ ਜੋ ਵੀ ਤੁਹਾਨੂੰ ਬੈਸਟ ਟੀਚਰ ਲੱਗਦਾ ਹੈ, ਉਹਨਾਂ ਨੂੰ ਕਿਰਪਾ ਕਰਕੇ ਆਪਦੇ ਸਾਡੇ ਇੱਥੇ ਜੋ ਵੀ ਸਾਡਾ ਅਸੀਂ ਫੰਕਸ਼ਨ ਅਰੇਂਜ ਕਰਦੇ ਹਾਂ, ਕਿਰਪਾ ਕਰਕੇ ਉਰੇ ਭੇਜੋ, ਤਾਂ ਜੋ ਅਸੀਂ ਉਹਨਾਂ ਦੀਆਂ ਸੇਵਾਵਾਂ ਨੂੰ ਅਸੀਂ ਸਨਮਾਨ ਦੇ ਸਕੀਏ। ਇਸ ਨਾਲ ਟੀਚਰ ਦਾ ਜੋ ਵੀ ਦੇਖੋ ਰਿਸਪੈਕਟ ਵੱਧਦੀ ਹੈ, ਉਸ ਨਾਲ ਉਸ ਦੀਆਂ ਸਨਮਾਨ ਦੇ ਪ੍ਰਤੀ ਉਸ ਦੀਆਂ ਜ਼ਿੰਮੇਵਾਰੀਆਂ ਵੀ ਬਹੁਤ ਵੱਧਦੀਆਂ ਨੇ। ਜਦੋਂ ਉਹਨੂੰ ਬੈਸਟ ਟੀਚਰ ਅਵਾਰਡ ਦਿੱਤਾ ਜਾਂਦਾ ਹੈ, ਤਾਂ ਉਹ ਆਉਣ ਵਾਲੇ ਸਮੇਂ ਵਿੱਚ ਆਪਦੀਆਂ ਭੂਮਿਕਾ ਹੋਰ ਵੀ ਵਧੀਆ ਨਿਭਾਉਂਦਾ ਹੈ, ਕਿਉਂਕਿ ਉਹਨਾਂ ਨੂੰ ਇਹ ਸਨਮਾਨ ਇੱਕ ਛੋਟੀ ਗੱਲ ਨਹੀਂ। ਪਹਿਲਾਂ ਤਾਂ ਉਹਨਾਂ ਨੂੰ ਸਕੂਲ ਦੇ ਪੱਖੋਂ ਇੱਕ ਟੀਚਰ ਜਦੋਂ ਸਾਰੇ ਪ੍ਰਿੰਸੀਪਲ ਪੱਖੋਂ 50 ਟੀਚਰਾਂ ਦੇ ਵਿੱਚੋਂ ਬੈਸਟ ਟੀਚਰ ਚੁਣਦੇ ਨੇ ਵੀ ਉਹ ਤੁਹਾਨੂੰ ਰੋਟਰੀ ਕਲੱਬ ਵੱਲੋਂ ਸਨਮਾਨ ਦਿੱਤਾ ਜਾਂਦਾ ਹੈ, ਫਿਰ ਉਹਨੂੰ ਐਜ ਏ ਇੱਥੇ 100-200 ਜੋ ਵੀ ਸਾਡੇ ਮੈਂਬਰਸ ਹੋਰ ਵੱਖ-ਵੱਖ ਆਏ ਹੁੰਦੇ ਨੇ, ਉਹਨਾਂ ਦੀ ਗੈਦਰਿੰਗ ਵਿੱਚ ਉਹਨਾਂ ਨੂੰ ਸਨਮਾਨ ਜੋ ਮੋਮੈਂਟੋ ਵਗੈਰਾ ਦਿੱਤਾ ਜਾਂਦਾ ਹੈ, ਉਸ ਦੇ ਵਿੱਚ ਜਦੋਂ ਉਹਨਾਂ ਦਾ ਮਾਣ ਵੱਧਦਾ ਤਾਂ ਉਹਨਾਂ ਦੀ ਹੋਰ ਵੀ ਜ਼ਿਆਦਾ ਇਸ ਪ੍ਰਤੀ ਵਿਸ਼ਵਾਸ, ਹੋਰ ਜ਼ਿਆਦਾ ਆਪਦੇ ਆਪ 'ਚ ਆਤਮ ਵਿਸ਼ਵਾਸ ਵੱਧਦਾ ਹੈ।
ਮੈਸੇਜ ਹੀ ਅਧਿਆਪਕਾਂ ਨੂੰ?
ਮੈਸੇਜ ਇਹੀ ਹੈ, ਮੈਸੇਜ ਅਧਿਆਪਕ ਨੂੰ ਵੀ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਤੇ ਪੇਰੈਂਟਸ ਨੂੰ ਵੀ ਦਿੰਦੇ ਆ। ਪੇਰੈਂਟਸ ਨੂੰ ਅਸੀਂ ਅਧਿਆਪਕ ਦੇ ਨਾਲ ਨਾਲ ਪੇਰੈਂਟਸ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਵੀ ਟੀਚਰ ਨਾਲ ਕਿਰਪਾ ਕਰਕੇ ਕੋਆਪਰੇਟ ਕਰੋ। ਜੋ ਅੱਜ ਦਾ ਟਾਈਮ ਹੈ, ਅਸੀਂ ਛੋਟੀ ਛੋਟੀ ਸ਼ਿਕਾਇਤ ਲੈ ਕੇ ਜਾਂ ਕਦੇ ਵੀ ਕੋਈ ਟੀਚਰ ਉਹਨਾਂ ਨੂੰ ਅਧਿਆਪਕ ਕਿਸੇ ਵਜ੍ਹਾ ਨਾਲ ਡਾਂਟਦਾ ਹੈ, ਦੇਖੋ ਆਪਾਂ ਉਸ ਦੀ ਕੰਪਲੇਂਟ ਕਰਨ ਜਾਂਦੇ ਆ, ਕਦੇ ਟੀਚਰ ਦੀ ਕੰਪਲੇਂਟ ਕਰਦੇ ਆ ਜਾਂ ਅਸੀਂ ਕਹਿੰਦੇ ਆ ਵੀ ਸਾਡੇ ਬੱਚੇ ਨੂੰ, ਇਸ ਕਰਕੇ ਦੇਖੋ ਜਿੱਥੇ ਵੀ ਟੀਚਰ ਹੁੰਦਾ ਹੈ, ਉਹ ਕੁਛ ਨਾ ਕੁਛ ਹੱਦ ਤੱਕ ਆਪਾਂ ਸਹੀ ਕਹਿ ਸਕਦੇ ਆ ਵੀ ਉਹਨਾਂ ਨੂੰ ਜਾਇਜ਼ ਹੈ। ਜਦੋਂ ਤੱਕ ਟੀਚਰ ਦਾ ਬੱਚੇ ਤੇ ਰੋਬ ਨਹੀਂ ਹੋਊਗਾ ਜਾਂ ਉਹਨੂੰ ਕੁਛ ਡਾਂਟ ਨਹੀਂ, ਤਾਂ ਬੱਚਾ ਇੱਕ ਅੱਛੇ ਮਕਾਮ ਵੱਲ ਨਹੀਂ। ਤਾਂ ਟੀਚਰ ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਉਹ ਬੱਚੇ ਨੂੰ ਵਧੀਆ ਮਕਾਮ ਵੱਲ, ਉਹ 'ਚੋਂ ਜਿਵੇਂ ਆਪਾਂ ਕਹਿੰਦੇ ਆ ਵੀ ਨਿਖਾਰ ਕੇ ਜੋ ਉਸ 'ਚ ਕਮੀਆਂ ਨੇ ਉਹਨੂੰ ਪੂਰਾ ਕਰਦਾ ਹੈ। ਤਾਂ ਇਸ ਤਰ੍ਹਾਂ ਅਸੀਂ ਟੀਚਰ ਨੂੰ ਵੀ ਇਹੀ ਕਹਿੰਦੇ ਆ ਵੀ ਜੋ ਬੱਚੇ ਦੇਖੋ ਇੰਟੈਲੀਜੈਂਟ ਦੇ ਨਾਲ ਨਾਲ ਜੋ ਐਵਰੇਜ ਨੇ ਜਾਂ ਜਿਹੜੇ ਘੱਟ ਪੜ੍ਹਦੇ ਨੇ, ਉਹਨਾਂ ਵੱਲ ਵਿਸ਼ੇਸ਼ ਧਿਆਨ ਦੇ ਕੇ ਉਹਨਾਂ ਨੂੰ ਵੀ ਇੱਕ ਚੰਗੇ ਜੋ ਵੀ ਇੰਟੈਲੀਜੈਂਟ ਬੱਚੇ ਆ ਉਹਦੇ ਬਰਾਬਰ ਲੈ ਕੇ ਜਾਓ, ਤਾਂ ਜੋ ਤੁਹਾਡਾ ਵੀ ਟੀਚਰ ਦਾ ਵੀ ਨਾਮ ਬਣੇ, ਨਾਲੇ ਸਕੂਲ ਦਾ ਵੀ ਤੇ ਨਾਲੇ ਬੱਚੇ ਦਾ ਵੀ, ਜੋ ਬੱਚਾ ਆਉਣ ਵਾਲੇ ਟਾਈਮ 'ਚ ਯਾਦ ਕਰ ਸਕੇ, ਜੋ ਅੱਛੇ ਮਕਾਮ ਵੱਲ ਜਾਂਦਾ ਹੈ, ਤਾਂ ਵੀ ਮੈਂ ਕਿਹੜੇ ਟੀਚਰ ਵੱਲੋਂ ਪੜ੍ਹਾਇਆ ਜਾਂਦਾ ਜੀ। ਧੰਨਵਾਦ।
ਅੱਜ ਅਧਿਆਪਕ ਦਿਵਸ 5 ਸਤੰਬਰ ਨੂੰ ਮਨਾਇਆ ਜਾਂਦਾ ਹੈ। ਅੱਜ ਅਸੀਂ ਵੀ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਜਿਹੜਾ ਅਧਿਆਪਕ ਦਿਵਸ ਗੁਰੂਕੁਲ ਗਲੋਬਲ ਕਰੇਂਜਾ ਸਕੂਲ ਵਿੱਚ ਮਨਾ ਰਹੇ ਹਾਂ। ਇੱਥੇ ਅਸੀਂ ਵੱਖ-ਵੱਖ ਸਕੂਲਾਂ ਤੋਂ ਕਰੀਬਨ 20 ਜਿਹੜੇ ਟੀਚਰਸ ਨੇ, ਬੈਸਟ ਟੀਚਰ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਅਸੀਂ ਹਰ ਸਮੇਂ ਕਲੱਬ ਵੱਲੋਂ ਇਹੀ ਜਿਹੜੀਆਂ ਆਪਣੇ ਗਤੀਵਿਧੀਆਂ ਕਰਦੇ ਰਹਿੰਦੇ ਹਾਂ, ਜਿਹਦੇ ਵਿੱਚ ਸਾਡੇ ਸਮਾਜ ਦਾ ਜਿਹੜਾ ਉਚਾਈਆਂ ਤੇ ਲੈ ਕੇ ਜਾ ਸਕੀਏ।